ਗੱਲ ਨਸ਼ੇ ਦੀ ਹੁੰਦੀ ਹੈ ਪੰਜਾਬ ਦੇ ਵਿੱਚ ਜਦੋਂ ਹੁੰਦੀ ਹੈ, ਤਾਂ ਨਸ਼ਾ ਜਿਹੜਾ ਉਹ ਨੌਜਵਾਨ ਕਰਨ ਕਿਉਂ ਲੱਗਦੇ ਨੇ, ਕਿਉਂ, ਉਹਦਾ ਮੁੱਖ ਕਾਰਨ ਕੀ ਹੈ?
ਹਾਂਜੀ। ਬਈ ਹਰੇਕ ਬੰਦੇ ਦੇ ਅਲੱਗ-ਅਲੱਗ ਕਾਰਨ ਹੁੰਦੇ ਨੇ, ਪਰ ਇਹ ਸਾਰੇ ਸਟੈਪ ਬੰਦਾ ਚੱਕਦਾ ਅਣਜਾਣੇ ਦੇ ਵਿੱਚ ਆ, ਅਣਜਾਣੇ ਦੇ ਵਿੱਚ, ਕਿਉਂਕਿ ਉਹਨੂੰ ਪਤਾ ਨਹੀਂ ਹੁੰਦਾ ਕਿ ਅੱਜ ਜੋ ਮੈਂ ਸਟੈਪ ਚੱਕਣ ਲੱਗਿਆ ਇਹ ਚੀਜ਼ ਦਾ ਹੱਲ ਨਸ਼ਾ ਨਹੀਂ ਹੈਗਾ। ਆਪਾਂ ਕਹਿ ਸਕਦੇ ਹਾਂ ਬਈ ਇੱਕ ਨਸ਼ੇੜੀ ਜਿਹੜੀ ਵੀ ਹੱਦ ਤੱਕ ਜਾ ਸਕਦਾ। ਮੇਰੇ ਕੋਲ ਹਰ ਇੱਕ ਉਹ ਇਨਸਾਨ ਆਉਂਦਾ, ਮੰਨ ਲਓ ਨਾਰਮਲੀ ਉਹ ਸਾਡੇ ਪਰਿਵਾਰ ਦੇ ਵਿੱਚੋਂ ਦੋ ਸੌ ਜਾਂ ਪੰਜ ਸੌ ਰੁਪਈਆ ਡੇਲੀ ਲੈ ਕੇ ਜਾ ਰਿਹਾ, ਪਹਿਲਾਂ ਤੋਂ ਰੱਖ ਕੇ ਬਣਾ ਲਿਆ ਕਿ ਉਹ ਪੈਸਿਆਂ ਦੀ ਵਧੇਰੇ ਮੰਗ ਕਰਨ ਲੱਗ ਗਿਆ, ਪੰਜ ਸੌ ਤੋਂ ਹਜ਼ਾਰ ਤੇ, ਹਜ਼ਾਰ ਤੋਂ ਦੋ ਹਜ਼ਾਰ ਤੇ, ਤੇ ਦਿਨੋਂ ਦਿਨ ਉਹਦੀ ਡਿਮਾਂਡ ਵੱਧਦੀ ਜਾ ਰਹੀ ਆ।
Maloud Live ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਬੇਅੰਤ ਸਿੰਘ ਰੋੜੀਆਂ। ਮੈਂ ਸਾਰੇ ਦਰਸ਼ਕਾਂ ਨੂੰ ਜੀ ਆਇਆਂ ਨੂੰ ਆਖਦਾ। ਤੇ ਅਕਸਰ ਪੰਜਾਬ ਦੇ ਵਿੱਚ ਨਸ਼ੇ ਦੀ ਜਦੋਂ ਗੱਲ ਹੁੰਦੀ ਹੈ ਤਾਂ ਨਸ਼ੇ ਦੇ ਰੋਗੀ, ਨਸ਼ੇ ਦੇ ਵਰਤੋਂ ਕਰਨ ਵਾਲੇ ਜਿਹੜੇ ਲੋਕ ਨੇ ਉਹ ਜ਼ਿਆਦਾਤਰ ਨਜ਼ਰ ਆਉਂਦੇ ਨੇ। ਪਰ ਅਸਲ ਦੇ ਵਿੱਚ ਨਸ਼ੇ ਦੀ ਸ਼ੁਰੂਆਤ ਕਦੋਂ ਹੁੰਦੀ ਹੈ ਤੇ ਪਰਿਵਾਰ ਦੇ ਵਿੱਚ ਜੇਕਰ ਕੋਈ ਨੌਜਵਾਨ ਨਸ਼ਾ ਕਰਦਾ ਹੈ ਤਾਂ ਉਹਦੇ ਸਿੰਪਟਮਸ ਕੀ ਨੇ, ਕਿਸ ਤਰ੍ਹਾਂ ਪਤਾ ਲੱਗਦਾ ਹੈ ਕਿ ਉਹ ਨੌਜਵਾਨ ਨਸ਼ਾ ਕਰ ਰਿਹਾ ਹੈ? ਬਹੁਤ ਸਾਰੀਆਂ ਅਜਿਹੀਆਂ ਗੱਲਾਂ, ਜੇਕਰ ਕੋਈ ਨਸ਼ਾ ਛੱਡਣਾ ਚਾਹੁੰਦਾ ਹੈ ਉਹ ਕਿਵੇਂ ਛੱਡਿਆ ਜਾ ਸਕਦਾ ਹੈ, ਤੇ ਕਾਫੀ ਸਾਰੇ ਸਵਾਲ ਜਿਹੜੇ ਸਾਡੇ ਮਨਾਂ ਦੇ ਵਿੱਚ ਚੱਲਦੇ ਨੇ ਉਹਦੇ ਬਾਬਤ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਮੌਜੂਦ ਨੇ ਡਾਕਟਰ ਰੋਹੀੜਾ। ਅਕਸਰ ਮਿੱਠੂ ਰੋਹੀੜਾ ਨਾਮ ਇਹਨਾਂ ਦਾ ਜ਼ਿਆਦਾ ਪ੍ਰਚਲਿਤ ਹੈ ਤੇ ਇਹ ਨੌਜਵਾਨ ਵੀ ਪਹਿਲਾਂ ਨਸ਼ੇ ਦਾ ਆਦੀ ਸੀ ਤੇ ਹੁਣ ਤੱਕ ਇਹ ਡਾਕਟਰ ਬਣਨ ਤੋਂ ਬਾਅਦ ਹਜ਼ਾਰਾਂ ਮਰੀਜ਼ਾਂ ਨੂੰ ਸਿੱਧੇ ਰਸਤੇ ਤੇ ਪਾ ਕੇ ਨਸ਼ੇ ਤੋਂ ਛੁਟਕਾਰਾ ਦਵਾ ਚੁੱਕੇ ਨੇ। ਪਹਿਲਾਂ ਸਵਾਗਤ ਕਰ ਲੈਂਦੇ, ਫਿਰ ਕਰਾਂਗੇ ਗੱਲਬਾਤ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਡਾਕਟਰ ਸਾਹਿਬ।
ਬਾਈ ਜੀ ਬਹੁਤ ਬਹੁਤ ਧੰਨਵਾਦ।
ਡਾਕਟਰ ਸਾਹਿਬ, ਅਕਸਰ ਹੀ ਗੱਲ ਨਸ਼ੇ ਦੀ ਹੁੰਦੀ ਹੈ ਪੰਜਾਬ ਦੇ ਵਿੱਚ ਜਦੋਂ ਹੁੰਦੀ ਹੈ, ਤਾਂ ਨਸ਼ਾ ਜਿਹੜਾ ਉਹ ਨੌਜਵਾਨ ਕਰਨ ਕਿਉਂ ਲੱਗਦੇ ਨੇ, ਕਿਉਂ, ਉਹਦਾ ਮੁੱਖ ਕਾਰਨ ਕੀ ਹੈ?
ਹਾਂਜੀ। ਬਈ ਗੱਲ ਪਤਾ ਕੀ ਆ, ਜੇ ਆਪਾਂ ਕਹੀਏ ਬਈ ਹਰੇਕ ਨੌਜਵਾਨ ਦਾ ਇੱਕੋ ਕਾਰਨ ਹੋ ਸਕਦਾ ਤਾਂ ਇਹ ਕਹਿਣਾ ਗਲਤ ਹੋਵੇਗਾ।
ਠੀਕ ਹੈ।
ਹਰੇਕ ਬੰਦੇ ਦਾ, ਚਾਹੇ ਕੋਈ ਬੰਦਾ ਸ਼ੌਂਕ ਨੂੰ ਨਸ਼ਾ ਕਰਨ ਲੱਗ ਗਿਆ, ਚਾਹੇ ਉਹ ਆਪਾਂ ਕਹਿ ਦਈਏ ਕਿਸੇ ਦੁੱਖ ਤਕਲੀਫ ਕਰਕੇ, ਚਾਹੇ ਉਹ ਬੇਰੋਜ਼ਗਾਰ ਆ, ਚਾਹੇ ਉਹਨੂੰ ਕੋਈ ਪਰਿਵਾਰਕ ਮੁਸ਼ਕਲ ਆ, ਚਾਹੇ ਉਹ ਸਮਾਜ ਦੇ ਵਿੱਚ ਕੋਈ ਉਹਦੇ ਨਾਲ ਵਧੀਕੀ ਹੋਈ ਆ, ਬਈ ਹਰੇਕ ਬੰਦੇ ਦੇ ਅਲੱਗ-ਅਲੱਗ ਕਾਰਨ ਹੁੰਦੇ ਨੇ।
ਜੀ।
ਕਾਰਨ ਚਾਹੇ ਆਪਾਂ ਕਹਿ ਸਕਦੇ ਹਾਂ ਕਿ ਸਭ ਤੋਂ ਮੇਨ ਇੱਕ ਜੋ ਗਲਤ ਆਪਣਾ ਮਿੱਥ ਬਣਿਆ ਹੋਇਆ ਕਿ ਸੈਕਸ ਨੂੰ ਲੈ ਕੇ ਨੌਜਵਾਨੀ ਹੈ ਨਾ ਜਿਹੜੀ ਜ਼ਿਆਦਾ ਇੱਧਰ ਨੂੰ ਹੁੰਦੀ ਆ, ਪਰ ਇਹ ਸਾਰੇ ਸਟੈਪ ਬੰਦਾ ਚੱਕਦਾ ਅਣਜਾਣੇ ਦੇ ਵਿੱਚ ਆ, ਅਣਜਾਣੇ ਦੇ ਵਿੱਚ, ਕਿਉਂਕਿ ਉਹਨੂੰ ਪਤਾ ਨਹੀਂ ਹੁੰਦਾ ਕਿ ਅੱਜ ਜੋ ਮੈਂ ਸਟੈਪ ਚੱਕਣ ਲੱਗਿਆ ਇਹ ਚੀਜ਼ ਦਾ ਹੱਲ ਨਸ਼ਾ ਨਹੀਂ ਹੈਗਾ, ਇਹ ਚੀਜ਼ ਦਾ ਹੱਲ ਨਸ਼ਾ ਨਹੀਂ, ਇਹਦੇ ਵਿੱਚ ਤਾਂ ਮੈਂ ਹੋਰ ਡੁੱਬ ਜਾਊਂਗਾ, ਇਹਦੇ ਵਿੱਚ ਤਾਂ ਮੈਂ ਹੋਰ ਇਹ ਇੱਦੋਂ ਵੀ ਜ਼ਿਆਦਾ ਆਪਾਂ ਕਹਿ ਦਈਏ ਦੁੱਖ ਦੁਖੀ ਹੋ ਜੂੰ, ਤਾਂ ਇੱਦੋਂ ਜ਼ਿਆਦਾ ਹੈ ਨਾ ਮੈਨੂੰ ਹੋਰ ਨੁਕਸਾਨ ਹੋਣਗੇ, ਮੈਂ ਅਤੇ ਮੇਰਾ ਪਰਿਵਾਰ, ਮੇਰੀ ਜ਼ਿੰਦਗੀ ਹੋਰ ਵੀ ਉੱਜੜ ਜੂਗੀ।
ਠੀਕ ਹੈ।
ਮੇਨ ਗੱਲ ਬੰਦੇ ਅਣਜਾਣਾ ਅਣਜਾਣੇ ਦੇ ਵਿੱਚ ਮੈਂ ਕਿਉਂ ਕਿਹਾ, ਕਿਉਂਕਿ ਉਹਨੂੰ ਪਤਾ ਨਹੀਂ ਹੁੰਦਾ ਕਿ ਅੱਜ ਇਹ ਸਟੈਪ ਚੱਕਣ ਨਾਲ ਇਹਦੇ ਸਿੱਟੇ ਕੀ ਨਿਕਲਣਗੇ, ਇਹਦੇ ਨਤੀਜੇ ਇਣ 'ਤੇ ਕੀ ਆਉਣਗੇ, ਜਿਹੜੇ ਮੈਨੂੰ, ਮੇਰੀ ਜ਼ਿੰਦਗੀ ਨੂੰ, ਮੇਰੇ ਪਰਿਵਾਰ ਨੂੰ, ਸਮਾਜ ਨੂੰ ਬਰਬਾਦ ਕਰਕੇ ਰੱਖ ਦੇਣਗੇ।
ਤੇ ਸਿੰਪਟਮਸ ਦੀ ਜੇਕਰ ਗੱਲ ਕਰੀਏ ਤਾਂ ਤੁਸੀਂ ਹਰ ਰੋਜ਼ ਨਸ਼ੇ ਵਾਲੇ ਬੰਦਿਆਂ ਨਾਲ ਡੀਲ ਕਰਦੇ ਹੋ ਜੋ ਰੋਗੀ ਨੇ ਨਸ਼ੇ ਤੇ, ਹਨਾ?
ਹੂੰ ਬਿਲਕੁਲ, ਹਾਂਜੀ।
ਤੇ ਉਹਦੇ ਵਿੱਚ ਕਿਸ ਤਰ੍ਹਾਂ ਦੇ ਮਰੀਜ਼ ਤੁਹਾਡੇ ਕੋਲੇ ਆਉਂਦੇ ਨੇ?
ਬਈ ਮੇਰੇ ਕੋਲ ਆਪਾਂ ਕਹਿ ਸਕਦੇ ਹਾਂ ਬਈ ਹਰ ਹਰ ਉਹ ਇੱਕ ਨਸ਼ਾ ਕਰਨ ਵਾਲਾ, ਚਾਹੇ ਉਹ ਵਿਦੇਸ਼ ਦੀ ਧਰਤੀ 'ਤੇ ਆ, ਚਾਹੇ ਉਹ ਦੇਸ਼ ਦੀ ਧਰਤੀ 'ਤੇ ਆ, ਚਾਹੇ ਉਹ ਕਿਸੇ ਵੀ ਕਿਸਮ ਦਾ ਨਸ਼ਾ ਕਰਦਾ, ਚਾਹੇ ਕੋਈ ਸਿੰਥੈਟਿਕ ਆ, ਚਾਹੇ ਜਿਨ੍ਹਾਂ ਨੂੰ ਅਸੀਂ ਕੁਦਰਤੀ ਮੰਨਦੇ ਹਾਂ ਹੈ ਨਾ ਨਸ਼ੇ, ਚਾਹੇ ਉਹ ਨੇ, ਚਾਹੇ ਜਿਹੜਾ ਵੀ ਨ ਆਪਾਂ ਕਹਿ ਦਈਏ ਮਰਜ਼ੀ ਨਸ਼ਾ ਜਿੰਨੀ ਵੀ ਮਾਤਰਾ 'ਚ ਕਰ ਰਿਹਾ ਉਹ, ਅਤੇ ਆਪਾਂ ਕਹਿ ਸਕਦੇ ਹਾਂ ਬਈ ਇੱਕ ਨਸ਼ੇੜੀ ਜਿਹੜੀ ਵੀ ਹੱਦ ਤੱਕ ਜਾ ਸਕਦਾ। ਮੇਰੇ ਕੋਲ ਹਰ ਇੱਕ ਉਹ ਇਨਸਾਨ ਆਉਂਦਾ, ਜਿਵੇਂ ਕਿ ਆਪਾਂ ਮੈਂ ਤੁਹਾਡੇ ਨਾਲ ਗੱਲ ਕਰਾਂ, ਜਿਵੇਂ ਤੁਸੀਂ ਕਿਹਾ ਨਿਸ਼ਾਨੀਆਂ, ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਹੈ ਨਾ ਬਈ ਨਿਸ਼ਾਨੀਆਂ।
ਨਿਸ਼ਾਨੀਆਂ ਕਿਹੜੀ ਕਿਹੜੀ ਹੁੰਦੇ ਨੇ?
ਬਈ ਅਸਲ ਦੇ ਵਿੱਚ ਅੱਜ ਕੱਲ੍ਹ ਨਸ਼ੇ ਅਜਿਹੇ ਆਉਂਦੇ ਨੇ ਬਈ ਜਿਹੜੇ ਪਰਦਾ ਵੀ ਪਾਈ ਰੱਖਦੇ ਨੇ ਹੈ ਨਾ। ਬਹੁਤ ਇਸ ਤਰ੍ਹਾਂ ਦੀਆਂ ਅੱਜ ਕੱਲ੍ਹ ਡਰੱਗਾਂ ਆ ਚੁੱਕੀਆਂ ਨੇ ਬਈ ਮਾਪਿਆਂ ਨੂੰ ਜਾਂ ਨਾਲਦਿਆਂ ਨੂੰ ਪਹਿਲੀ ਗੱਲ ਤਾਂ ਪਤਾ ਹੀ ਨਹੀਂ ਲੱਗਦਾ ਜ਼ਿਆਦਾਤਰ।
ਹੂੰ, ਠੀਕ ਹੈ,
ਅਤੇ ਜਿਵੇਂ ਆਪਾਂ ਉਹਨਾਂ ਦੀਆਂ ਆਦਤਾਂ ਦੇਖ ਸਕਦੇ ਹਾਂ, ਆਦਤਾਂ ਤੋਂ ਆਪਾਂ ਉਹਨਾਂ ਨੂੰ ਘੇਰ ਸਕਦੇ ਹਾਂ ਕਿ ਇਹ ਜਿਵੇਂ ਹੁਣ ਇੱਕ ਬੱਚਾ ਗਾ, ਮੰਨ ਲਓ ਨੋਰਮਲੀ ਉਹ ਸਾਡੇ ਪਰਿਵਾਰ ਦੇ ਵਿੱਚੋਂ ਦੋ ਸੌ ਜਾਂ ਪੰਜ ਸੌ ਰੁਪਈਆ ਡੇਲੀ ਲੈ ਕੇ ਜਾ ਰਿਹਾ ਪਹਿਲਾਂ ਤੋਂ ਲੱਗ ਕੇ, ਹੁਣ ਉਹ ਇੱਕਦਮ ਆ ਕੇ, ਇੱਕ ਤਾਂ ਹੁੰਦਾ ਇੱਕ ਦਿਨ, ਦੋ ਦਿਨ ਹੈ ਨਾ, ਜਾਂ ਹਫ਼ਤੇ ਬਾਅਦ ਜਿਵੇਂ ਅੱਗੇ ਕਰਦਾ ਸੀ, ਇੱਕ ਬੰਦੇ ਨੇ ਡੇਲੀ ਹੁਣ ਬਣਾ ਲਿਆ ਕਿ ਉਹ ਪੈਸਿਆਂ ਦੀ ਵਧੇਰੇ ਮੰਗ ਕਰਨ ਲੱਗ ਗਿਆ, ਪੰਜ ਸੌ ਤੋਂ ਹਜ਼ਾਰ 'ਤੇ, ਹਜ਼ਾਰ ਤੋਂ ਦੋ ਹਜ਼ਾਰ 'ਤੇ, ਅਤੇ ਦਿਨੋਂ ਦਿਨ ਉਹਦੀ ਡਿਮਾਂਡ ਵੱਧਦੀ ਜਾ ਰਹੀ ਆ।
ਠੀਕ ਹੈ।
ਅਤੇ ਫੇਰ ਆ ਕੇ ਘਰੋਂ ਕੋਈ ਨਾ ਕੋਈ ਚੀਜ਼ ਗਾਇਬ ਹੋਣ ਲੱਗ ਗਈ ਹੈ ਨਾ, ਅਤੇ ਘਰੋਂ ਕੋਈ ਚੀਜ਼ ਗਾਇਬ ਹੋਣ ਲੱਗ ਗਈ, ਕੋਈ ਰਿਸ਼ਤੇਦਾਰ ਭੈਣ ਭਾਈ ਤੋਂ ਉਧਾਰ ਮੰਗਣਾ ਹੈ ਨਾ, ਝੂਠ ਬੋਲ ਕੇ ਕਿਸੇ ਚੀਜ਼ ਦੇ ਵਿੱਚੋਂ ਪੈਸੇ ਖਾ ਜਾਣੇ।
ਹੂੰ, ਠੀਕ ਹੈ।
ਬਈ ਸਭ ਤੋਂ ਪਹਿਲਾਂ ਆਪਾਂ ਪੈਸਿਆਂ ਵੱਲ ਜੇ ਆਪਾਂ ਗੱਲ ਕਰੀਏ ਮਨੀ, ਕਿਉਂਕਿ ਉਹ ਚੀਜ਼ ਦੀ ਪੂਰਤੀ ਲਈ ਪੈਸਾ ਸਭ ਤੋਂ ਇੱਕ ਅਹਿਮ ਕੜੀ ਆ।
ਹੂੰ ਹੂੰ ਠੀਕ ਹੈ।
ਫਿਰ ਬੰਦੇ ਦੀ ਨੀਂਦ ਦੇ ਵਿੱਚ ਆਪਾਂ ਕਹਿ ਦਈਏ ਹੈ ਨਾ ਬਈ ਬਹੁਤ ਬਦਲਾਅ ਆਉਂਦਾ, ਬੰਦਾ ਰਾਤ ਨੂੰ ਲੇਟ ਪੈਣਾ, ਸਵੇਰੇ ਲੇਟ ਉੱਠਣਾ ਹੈ ਨਾ, ਬਈ ਦੁਪਹਿਰ ਦੁਪਹਿਰ ਤੱਕ ਮਤਲਬ ਹੀ ਨਹੀਂ। ਉਸ ਤੋਂ ਬਾਅਦ ਇੱਕਦਮ ਬਿਨਾਂ ਕੁਛ ਖਾਧੇ ਪੀਤੇ, ਜ਼ਿਆਦਾਤਰ ਜ਼ਿਆਦਾਤਰ ਦੀ ਗੱਲ ਕਰ ਰਹੇ ਹਾਂ ਬਈ ਬਿਨਾਂ ਕੁਛ ਖਾਧੇ ਪੀਤੇ ਘਰੋਂ ਬਾਹਰੇ ਨਿਕਲਣਾ, ਉਹ ਨਸ਼ੇ ਨੂੰ ਕਰਨਾ ਹੈ ਨਾ, ਕਿਉਂਕਿ ਉਹ ਨਸ਼ਿਆਂ ਦੇ ਨੁਕਸਾਨ ਪਤਾ ਹੀ ਨਹੀਂ ਬੰਦੇ ਨੂੰ। ਇਹ ਹੁੰਦਾ ਕਿ ਮੈਂ ਹੁਣ ਉੱਧਰ ਨੂੰ ਜਾ ਕੇ ਨਸ਼ਾ ਕਰਨਾ, ਉੱਧਰ ਦਿਮਾਗ ਲੱਗਿਆ ਹੁੰਦਾ ਹੈ ਨਾ।
ਹੂੰ
ਅਤੇ ਫਿਰ ਘਰੇ ਗੱਲ ਗੱਲ 'ਤੇ ਝੂਠ, ਫਰੇਬ ਹੈ ਨਾ, ਹਰ ਇੱਕ ਜਿਹੜੀ ਆਪਾਂ ਕਹਿ ਦਈਏ ਹੈ ਨਾ ਚਿੜਚਿੜਾਪਣ ਆ ਜਾਂਦਾ।
ਠੀਕ ਹੈ ਜੀ।
ਇੱਕ ਕਿਸੇ ਨਾਲ ਬੋਲਦਾ ਨਹੀਂ, ਇਕੱਲਾ ਰਹਿਣਾ ਬੰਦਾ ਪਸੰਦ ਕਰਦਾ, ਕਿਉਂਕਿ ਇੱਕ ਨਸ਼ੇ ਦੀ ਲੋੜ ਹੁੰਦੀ ਆ।
ਠੀਕ ਹੈ।
ਠੀਕ ਆ ਬਈ ਇਹ ਜਦੋਂ ਅਸੀਂ ਛੋਟੀਆਂ ਛੋਟੀਆਂ ਗੱਲਾਂ 'ਤੇ ਧਿਆਨ ਦੇਵਾਂਗੇ, ਠੀਕ ਆ, ਮੰਨੋ ਇੱਕ ਬੱਚਾ ਕੱਪੜੇ ਲੈਣ ਗਿਆ ਅੱਜ ਘਰੋਂ, ਨਵੇਂ ਪੈਸੇ ਲੈਣ ਗਿਆ, ਪੈਸੇ ਲੈ ਕੇ ਉਹ ਕੱਪੜੇ ਲੈ ਕੇ ਨਹੀਂ ਆ ਰਿਹਾ, ਸਾਨੂੰ ਬਹਾਨਾ ਮਾਰ ਰਿਹਾ ਘਰੇ ਆ ਕੇ ਕਿ ਮੇਰੇ ਪੈਸੇ ਡਿੱਗ ਗਏ, ਹੈ ਨਾ।
ਹੂੰ ਠੀਕ ਹੈ, ਅੱਛਾ।
ਕੋਈ ਗੱਡੀ ਸਵਾਰਨ ਗਿਆ, ਗੱਡੀ ਸਵਾਰ ਕੇ ਨਹੀਂ ਲੈ ਕੇ ਆ ਰਿਹਾ, ਪਰ ਉਹ ਪੈਸੇ ਗਿਰ ਗਏ, ਹੈ ਨਾ।
ਹੂੰ
ਬਈ ਬਹਾਨੇ ਲਾਉਣੇ ਸਟਾਰਟ ਕਰਤੇ। ਇਹ ਚੀਜ਼ਾਂ ਸਾਡੇ ਨਾਲ ਕਿਤੇ ਰਿਸ਼ਤੇਦਾਰ ਭੈਣ ਭਾਈਆਂ ਦੇ ਜਾਣਾ ਨਹੀਂ, ਮੇਨ ਉਹ ਇਕੱਲਾ ਜਿਹਾ ਜਾਂ ਆਪਦੀ ਸੁਸਾਇਟੀ 'ਚ ਉਹਦੀ ਸੰਗਤ ਇਹੋ ਜਿਹੀ, ਆਪਾਂ ਸੰਗਤ ਨੂੰ ਜ ਦੇਖ ਸਕਦੇ ਹਾਂ ਵੀ ਇਹਦੀ ਸੰਗਤ ਕਿਹੋ ਜਿਹੀ ਆ, ਹੈ ਨਾ। ਉੱਥੋਂ ਆਪਾਂ ਨੂੰ ਪਤਾ ਕਿ ਹੁਣ ਇਹਦੀ ਉੱਠਣੀ ਬੈਠਣੀ ਕਿਹੋ ਜਿਹੇ ਮੁੰਡਿਆਂ 'ਚ ਆ, ਕਿਹੋ ਜਿਹੇ ਯਾਰ ਦੋਸਤ ਨੇ, ਹੈ ਨਾ।
ਮੁੰਡੇ ਨਾਲ ਹੁੰਦੀ ਹੈ, ਠੀਕ ਹੈ। ਹੂੰ
ਆਪਾਂ ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ 'ਤੇ ਧਿਆਨ ਦੇ ਕੇ ਆਪਾਂ ਇੱਕ ਬੱਚੇ ਨੂੰ ਦੇਖ ਸਕਦੇ ਹਾਂ ਕਿ ਇਹ ਹੁਣ ਉੱਧਰ ਨੂੰ ਪੈਰ ਵਧਾ ਰਿਹਾ।
ਤੁਸੀਂ ਹੁਣ ਤੱਕ ਹਜ਼ਾਰਾਂ ਮਰੀਜ਼ਾਂ ਨੂੰ ਠੀਕ ਕਰ ਚੁੱਕੇ ਹੋ, ਤੇ ਉਹਨਾਂ ਦੇ ਵਿੱਚੋਂ ਕੋਈ ਰੌਚਿਕ ਹੁਣ ਤੱਕ ਕੋਈ ਗੱਲ ਰਹੀ ਹੋਵੇ, ਕੋਈ ਇੱਦਾਂ ਦਾ ਕੇਸ ਆਇਆ ਹੋਵੇ, ਰੌਚਿਕ ਕੇਸ?
ਬਿਲਕੁਲ ਬਿਲਕੁਲ ਜੀ। ਬਾਈ ਕੇਸ ਤਾਂ ਅਜਿਹੇ ਨੇ ਕਿ ਮੈਂ ਜੇ ਇਮਾਨਦਾਰੀ ਨਾਲ ਗੱਲ ਕਰਾਂ ਤਾਂ ਕੈਮਰੇ ਸਾਹਮਣੇ ਆਪਾਂ ਕਈ ਕੇਸਾਂ ਦਾ ਜ਼ਿਕਰ ਤੱਕ ਨਹੀਂ ਕਰ ਸਕਦੇ, ਇੰਨਾ ਕੁ ਰੂਹ ਕੰਬਾਊ ਕੇਸ ਨੇ, ਹੈ ਨਾ।
ਹੂੰ ਠੀਕ ਹੈ।
ਇੱਥੇ ਤੱਕ ਕੇਸ ਨੇ। ਮੈਂ ਇੱਕ ਗੱਲ ਕਰਦਾ, ਇੱਕ ਮੇਰੇ ਕੋਲ ਕੇਸ ਆਇਆ, ਇੱਕ ਹਸਬੈਂਡ ਵਾਈਫ,
ਠੀਕ ਹੈ।
ਹਸਬੈਂਡ ਆਪਣੀ ਵਾਈਫ ਨੂੰ ਇੱਧਰ ਛੱਡ ਕੇ ਆਊਟ ਆਫ ਕੰਟਰੀ ਚਲਾ ਗਿਆ ਕਿ ਕੁਛ ਮਹੀਨਿਆਂ ਬਾਅਦ ਹੁਣ ਤੂੰ ਵੀ ਇਸ ਵੀਜ਼ੇ 'ਤੇ ਬਾਹਰੇ ਆ ਜਾਵੇਂਗੀ, ਪਰ ਕਿਸੇ ਕਾਰਨ ਉਹਦਾ ਵੀਜ਼ਾ ਲੇਟ, ਉਹ ਨਾ ਗਈ ਨਾ ਗਈ ਤਾਂ ਹੁਣ ਉਹ ਵਾਰ-ਵਾਰ ਵਾਰ-ਵਾਰ ਉਹਨੂੰ ਫੋਨ ਕਰਦੀ ਆ ਵਾਰ-ਵਾਰ, ਜਿਵੇਂ ਇੱਕ ਆਪਾਂ ਕਹਿ ਦਈਏ ਔਰਤ ਦੀ ਆਦਤ ਹੁੰਦੀ ਆ ਕਿ ਉਹਨੇ ਫੋਨ 'ਤੇ ਗੱਲ ਹੈ ਨਾ ਕਰਨੀ ਉਹਨੇ ਹਸਬੈਂਡ ਨੂੰ।
ਠੀਕ ਹੈ।
ਹੁਣ ਉਹਦਾ ਹਸਬੈਂਡ ਇੰਨਾ ਕੁ ਇਹ ਚੀਜ਼ ਤੋਂ ਤੰਗ ਆ ਚੁੱਕਿਆ, ਉਹਨੂੰ ਉਹ ਇਰੀਟੇਟ ਇਰੀਟੇਸ਼ਨ ਮਹਿਸੂਸ ਹੋਣ ਲੱਗ ਗਈ ਕਿ ਇਹ ਚੀਜ਼ ਮੈਨੂੰ ਡਿਸਟਰਬ ਕਰ ਰਹੀ ਆ, ਜਿਹਦੇ ਨਾਲ ਮੈਂ ਆਪਦੇ ਕੰਮ 'ਤੇ ਵੀ ਨਹੀਂ ਧਿਆਨ ਦੇ ਰਿਹਾ।
ਹੂੰ
ਉਹ ਬੰਦਾ ਕੀ ਕਰਦਾ, ਉਹਨੂੰ ਇੱਕ ਗਲਤ ਗਾਈਡ ਆਪਾਂ ਕਹਿ ਸਕਦੇ ਹਾਂ ਬਿਲਕੁਲ ਹੀ ਕਰ ਸਕ ਕਰਤਾ ਕਿ ਅਫੀਮ ਦਾ ਐਡਿਕਟ ਕਰ ਦਿੰਦਾ ਆਪਣੀ ਮੈਸੇਜ ਨੂੰ ਬਾਹਰੇ ਬੈਠਾ ਕਿ ਤੂੰ ਇਹਦਾ ਸਹਾਰਾ ਲੈ ਬਈ, ਤੂੰ ਉਹ ਉਹਨੂੰ ਦੱਸਦੀ ਆ ਵੀ ਮੈਂ ਤੇਰੇ ਬਾਰੇ ਸੋਚਦੀ ਆ, ਮੈਂ ਹੈ ਨਾ ਡਿਪਰੈਸਡ ਆ, ਮੈਂ ਇਹ ਚੀਜ਼ ਬਈ ਇਕੱਲੇਪਣ ਫੀਲ ਕਰਦੀ ਆ, ਤਾਂ ਉਹਨੂੰ ਅਫੀਮ ਦੇ ਉੱਤੇ ਲਾ ਦਿੰਦਾ।
ਆਪਣੀ ਮਿਸਿਸ ਨੂੰ। ਅੱਛਾ। ਹੂੰ
ਜਦ ਬਈ ਹੁਣ ਅਫੀਮ ਦੇ ਉੱਤੇ ਲਾ ਦਿੰਦਾ, ਉਹ ਪੂਰੀ ਤਰ੍ਹਾਂ ਨਾਲ ਐਡਿਕਟ ਹੋ ਜਾਂਦੀ ਆ, ਫਿਰ ਘਰ ਤਾਂ ਉਹਦਾ ਹੀ ਪੱਟਿਆ ਗਿਆ, ਆਪ ਉਹ ਪਹਿਲਾਂ ਹੀ ਐਡਿਕਟ ਹੁੰਦਾ।
ਹੂੰ ਹੂੰ
ਹੁਣ ਉਹ ਚੀਜ਼ ਦਾ ਉਹਨਾਂ ਦੇ ਸਰੀਰਾਂ 'ਤੇ ਵੀ ਅਸਰ ਪੈਣਾ, ਪੈਸੇ 'ਤੇ ਵੀ ਅਸਰ ਪੈਣਾ, ਹੈ ਨਾ, ਇੱਕ ਜ਼ਿੰਦਗੀਆਂ 'ਤੇ ਬਾਈ, ਨਿੱਜੀ ਜ਼ਿੰਦਗੀਆਂ 'ਤੇ ਵੀ ਅਸਰ ਪੈਣਾ, ਚਾਹੇ ਉਹ ਉਹਨਾਂ ਦੀ ਵਾਲੀ ਲਾਈਫ ਆ, ਉਹਨਾਂ ਦੇ ਬੱਚਿਆਂ 'ਤੇ ਵੀ ਬਾਈ ਅਸਰ ਪੈਣਾ, ਹੈ ਨਾ।
ਹੂੰ।
ਬਈ ਇਹ ਹਕੀਕਤ ਘਟਨਾ ਗੀ ਜਿਹੜੀ ਹੋਈ ਆ, ਮੈਂ ਉਹਨਾਂ ਦਾ ਟਰੀਟਮੈਂਟ ਕੀਤਾ। ਇੱਥੇ ਤੱਕ ਕੇਸ ਬਾਈ ਆਇਆ, ਇੱਕ ਪਿਓ, ਧੀ, ਘਰ ਵਾਲੀ ਤਿੰਨੇ ਇਕੱਠੇ ਬੈਠ ਕੇ ਚਿੱਟਾ ਲਾਉਂਦੇ ਨੇ, ਠੀਕ ਆ।
ਅੱਛਾ।
ਤੇ ਇੱਥੇ ਤੱਕ ਵੀ ਬਾਈ ਕੇਸ ਆਇਆ, ਇੱਕ ਧੀ ਆਪਦੇ ਆਪਦਾ ਤੇ ਆਪਦੇ ਪਿਓ ਦੇ ਨਸ਼ੇ ਦੀ ਪੂਰਤੀ ਲਈ ਇੱਕ ਹੋਟਲ ਦੇ ਵਿੱਚ ਕੰਮ ਕਰਦੀ ਆ, ਠੀਕ ਆ। ਇੱਥੇ ਤੱਕ ਵੀ ਬਾਈ ਕੇਸ ਆਇਆ, ਇੱਕ ਨਸ਼ੇੜੀ, ਮੈਂ ਦੱਸ ਹਾਂ ਇਹ ਚੀਜ਼ਾਂ ਬਹੁਤ ਸਵਾਲ ਖੜੇ ਕਰਨਗੀਆਂ, ਇੱਕ ਨਸ਼ੇੜੀ ਮੈਂ ਕਹਿਣਾ ਇੰਨਾ ਕੁ ਗਲਤ ਹੋ ਜਾਂਦਾ ਨਸ਼ੇ ਦੇ ਵਿੱਚ, ਜਦੋਂ ਉਹਦਾ ਕਿਤੇ ਹੱਥ ਪੱਲਾ ਨਹੀਂ ਚੱਲਦਾ।
ਹੂੰ। ਮੈਂ ਮੈਂ ਉਹ ਉਸੇ ਸਵਾਲ ਤੇ ਮੈਂ ਆ ਰਿਹਾ ਸੀ ਵੀ ਜਿਵੇਂ ਹੁਣ ਕਿਸੇ ਨੂੰ ਤੋੜ ਲੱਗਦੀ ਨਸ਼ੇ ਦੀ, ਤਾਂ ਉਹ ਅਖੀਰ ਤੋਂ ਅਖੀਰ ਤੱਕ ਕਿੱਥੇ ਤੱਕ ਜਾ ਸਕਦਾ?
ਹੂੰ ਬਈ ਮੈਂ ਉਹੀ ਦੱਸ ਬਈ ਉਹ ਹਰ ਕੁਛ ਕਰ ਸਕਦਾ, ਜੋ ਵੀ ਚੀਜ਼ ਉਹਦੇ ਸਾਹਮਣੇ ਆ, ਜੋ ਵੀ ਉਹਦੇ ਪਾਸੇ ਹੈ ਨਾ, ਉਹ ਨਸ਼ੇ ਦੀ ਤੋੜ ਦੇ ਵਿੱਚ ਹਰ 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 ਇੱਕ ਚੀਜ਼ ਕਰ ਸਕਦਾ। ਉਸ ਸਮੇਂ ਉਹਨੂੰ ਸਮਝ ਨਹੀਂ ਹੈਗੀ, ਉਸ ਸਮੇਂ ਉਹ ਆਪਣੇ ਆਪੇ ਦੇ ਵਿੱਚ ਨਹੀਂ ਹੈਗਾ।
ਠੀਕ ਹੈ ਜੀ।
ਜੇ ਕਹੀਏ ਉਹਦਾ ਕਸੂਰ ਆ ਜਾਂ ਉਹ ਜਾਣ ਬੁੱਝ ਕੇ ਕਰ ਰਿਹਾ, ਕਰੂਗਾ ਨਹੀਂ, ਉਹ ਤੋੜ ਦੇ ਵਿੱਚ ਆ, ਉਹ ਇੱਕ ਇਹੋ ਜਿਹੇ ਦਰਦ ਦੇ ਵਿੱਚ ਆ ਜਿਹਨੂੰ ਦਰਦ ਨੂੰ ਕੋਈ ਸਮਝ ਨਹੀਂ ਸਕਦਾ, ਹੈ ਨਾ।
ਹੂੰ
ਨਾਨ ਐਡਿਕਟ ਬੰਦਾ ਤੋੜ ਨੂੰ ਸਮਝ ਹੀ ਨਹੀਂ ਸਕਦਾ, ਤੋੜ ਦੀ ਇਮੈਜੀਨੇਸ਼ਨ ਹੀ ਨਹੀਂ ਕਰ ਸਕਦਾ ਕਿ ਤੋੜ ਹੁੰਦੀ ਕੀ ਆ।
ਹੂੰ
ਤੋੜ ਦੀ ਕਲਪਨਾ ਕਰਨੀ ਬਹੁਤ ਹੀ ਮੁਸ਼ਕਿਲ ਆ, ਇਹਦਾ ਕੋਈ ਵਿਸਥਾਰ ਨਹੀਂ, ਹੈ ਨਾ।
ਹੂੰ।
ਨਾਨ ਐਡਿਕਟ ਬੰਦਾ ਤੋੜ ਨਹੀਂ ਦੱਸ ਸਕਦਾ ਕਿ ਕਿੱਦਾਂ ਦੀ ਆ। ਇਹ ਜਿਹੜਾ ਬੰਦਾ ਨਸ਼ਾ ਕਰਦਾ, ਜਿਹਨੇ ਕੀਤਾ, ਜਿਹੜਾ ਨਿਕਲਿਆ, ਉਹ ਇਹ ਚੀਜ਼ ਨੂੰ ਸਮਝ ਸਕਦਾ, ਕਿਉਂਕਿ ਇੱਕ ਪਾਸੇ ਬੰਦੇ ਨੂੰ ਤੋੜ ਲੱਗੀ ਹੋਵੇ ਤੇ ਨਸ਼ਾ ਰੱਖ ਦੋ, ਇੱਕ ਪਾਸੇ ਉਹਦਾ ਪਰਿਵਾਰ ਜਾਂ ਉਹਦਾ ਬੱਚਾ ਰੱਖ ਦੋ, ਉਹ ਨਸ਼ੇ ਨੂੰ ਚੱਕ ਲੂਗਾ, ਆਪਣੇ ਪਰਿਵਾਰ ਨੂੰ ਚੂਜ਼ ਨਹੀਂ ਕਰਦਾ, ਆਪਣੇ ਬੱਚੇ ਨੂੰ ਚੂਜ਼ ਨਹੀਂ ਕਰਦਾ, ਕਿਉਂਕਿ ਇਸ ਸਮੇਂ ਉਹਨੂੰ ਸੋਝ ਹੀ ਨਹੀਂ ਹੈਗੀ।
ਠੀਕ ਹੈ। ਤੇ ਫਿਰ ਇਹਦੇ 'ਚ ਹੁਣ ਹੁਣ ਤੱਕ ਤੁਸੀਂ ਇੰਨੇ ਲੋਕਾਂ ਨਾਲ ਡੀਲ ਕਰ ਚੁੱਕੇ ਹੋ, ਏਜ ਫੈਕਟਰ ਕਿੰਨਾ ਕੁ ਰਹਿੰਦਾ, ਮਤਲਬ ਜਿਵੇਂ ਜਿਹੜੇ ਨਸ਼ਾ ਕਰਨ ਵਾਲੇ ਜ਼ਿਆਦਾ ਏਜ ਵਾਲੇ ਕਿਹੜੇ ਨੇ?
ਹਾਂ, ਬਈ ਜੇ ਅੱਜ ਤੁਸੀਂ ਪੁੱਛੋ ਤਾਂ ਬਹੁਤ ਹੀ ਛੋਟੀ ਏਜ ਤੋਂ ਨਸ਼ਾ ਸਟਾਰਟ ਹੋ ਚੁੱਕਿਆ। ਮੈਂ ਦੇਖ ਰਿਹਾ ਅੱਜ ਤਕਰੀਬਨ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਸਾਲ ਦੇ ਬੱਚੇ ਵੀ ਨਸ਼ੇ ਦੀ ਗਿਰਫਤ ਦੇ ਵਿੱਚ ਨੇ ਤੇ ਬਜ਼ੁਰਗ ਵੀ ਸਾਡੇ ਚਿੱਟੇ ਦੇ ਐਡਿਕਟ ਹੋ ਚੁੱਕੇ ਨੇ ਤੇ ਸਾਡੀਆਂ ਆਪਾਂ ਕਹਿ ਦਈਏ ਬਈ ਭੈਣਾਂ ਵੀ ਇਹ ਚੀਜ਼ ਦੇ ਵਿੱਚ ਇੱਕ ਗਲਤ ਹੈ ਨਾ ਉਹਦੇ ਕਰਕੇ ਹੋ ਚੁੱਕੀਆਂ ਨੇ। ਬਈ ਮੈਂ ਤੁਹਾਨੂੰ ਇੱਕ ਇਹਦਾ ਹੀ ਦੱਸਾਂ, ਮੇਰੇ ਕੋਲ ਕੁਝ ਦਿਨ ਪਹਿਲਾਂ ਕੇਸ ਆਇਆ, ਮੈਂ ਨਾਂ ਕਿਸੇ ਦਾ ਨਹੀਂ ਲੈ ਸਕਦਾ, ਹਰੇਕ ਦੀ ਪ੍ਰਾਈਵੇਸੀ ਤੇ ਨਿੱਜੀ ਜ਼ਿੰਦਗੀ ਆ ਸਾਡੀ, ਇਹ ਸਭ ਤੋਂ ਪਹਿਲੀ ਜ਼ਿੰਮੇਵਾਰੀ ਹੁੰਦੀ ਆ ਕਿ ਪਰਦਾ ਰੱਖਣਾ ਮਰੀਜ਼ ਦਾ ਸਾਡਾ ਪਹਿਲਾ ਧਰਮ ਆ।
ਠੀਕ ਹੈ, ਪ੍ਰਾਈਵੇਸੀ ਜੀ।
ਤੇ ਬਾਈ ਆਇਆ ਇੱਕ, ਆਪਾਂ ਕਹਿ ਦਈਏ ਬਈ ਲਵਰ ਜੋੜਾ ਹੁੰਦਾ ਹਨਾ, ਤੇ ਇੱਕ ਦੂਜੇ ਨੂੰ ਪਸੰਦ ਕਰਦੇ ਹੁੰਦੇ ਆ।
ਹੂੰ
ਉਹ ਮੁੰਡਾ ਚਿੱਟੇ ਦਾ ਹੁੰਦਾ, ਫਿਜ਼ੀਕਲ ਰਿਲੇਸ਼ਨ ਬਣਾਉਣ ਲਈ ਉਹਨੂੰ ਦੱਸਦਾ ਕਿ ਇਹਦੇ ਨਾਲ ਬਈ ਉਹ ਟਾਈਮ ਸਰੀਰ ਦੀ ਨੀਡ ਬਈ ਬਹੁਤ ਜ਼ਿਆਦਾ ਸਮਾਂ ਹੈ ਨਾ ਬਈ। ਹੁਣ ਤਾਂ ਉਹ ਸੋਚਦੇ ਆ ਕਿ ਜੇ ਮੁੰਡੇ ਦਾ ਇਹ ਸਟੈਮਿਨਾ ਵਧਾ ਸਕਦਾ, ਟਾਈਮ ਵਧਾ ਸਕਦਾ, ਤਾਂ ਕੁੜੀ ਦਾ ਕਿਉਂ ਨਹੀਂ? ਤਾਂ ਉਹ ਉਹਨੂੰ ਕਿ ਤੂੰ ਮੇਰੇ ਬਰਾਬਰ,
ਹੂੰ
ਠੀਕ ਆ, ਸਮਝ ਸਕਦੇ ਹੋ ਤੁਸੀਂ ਮੈਂ ਕੀ ਕਹਿਣਾ ਚਾਹੁੰਦਾ, ਤਾਂ ਉਹ ਉਹਨੂੰ ਵੀ ਚਿੱਟੇ ਤੇ ਲਾ ਦਿੰਦਾ।
ਮੈਂ ਸਮਝ ਗਿਆ ਜੀ। ਓਕੇ।
ਤੁਸੀਂ ਹੁਣ ਦੇਖੋ ਬਈ ਇਹ ਕਿੱਧਰ ਨੂੰ ਜਾ ਰਹੀ ਆ, ਕਿੱਧਰ ਨੂੰ ਇਹ ਸਾਡੀ ਸੋਚ ਆ। ਹੁਣ ਤੁਸੀਂ ਇੱਕ ਗੱਲ ਦੇਖੀ ਆ ਉਹ ਬਈ ਜਿਵੇਂ ਆਪਾਂ ਗੱਲ ਕੀਤੀ ਸੀ ਕਾਰਨਾਂ ਦੀ, ਜਿਨ੍ਹਾਂ ਦੇ ਵਿੱਚੋਂ ਇੱਕ ਮੁੱਖ ਕਾਰਨ ਆ ਕਿ ਜਦੋਂ ਇੱਕ ਮੁੰਡਾ ਨਵੀਂ ਉਮਰ ਦਾ ਹੁੰਦਾ,
ਜੀ।
ਅੱਜ ਕੱਲ੍ਹ ਮੁੰਡੇ ਕੁੜੀਆਂ ਇੱਕ ਦੂਜੇ ਨੂੰ ਪਸੰਦ ਕਰਦੇ ਆ ਹਨਾ, ਤੇ ਬਹੁਤ, ਮੈਂ ਸਾਰਿਆਂ ਨੂੰ ਨਹੀਂ ਕਹਿ ਸਕਦਾ ਬਹੁਤ, ਪਰ ਜ਼ਿਆਦਾ ਗਿਣਤੀ ਉਹ ਲੋਕਾਂ ਦੀ ਆ ਬਈ ਜਿਹੜੇ ਯੰਗ ਏਜ ਦੇ ਵਿੱਚ ਇੱਕ ਦੂਜੇ ਨਾਲ ਫਰੈਂਡਸ਼ਿਪ 'ਚ ਆ ਜਾਂਦੇ ਆ, ਜਿਹੜੇ ਇਹ ਜ਼ੋਨ 'ਚ ਆ ਜਾਂਦੇ ਆ, ਤਾਂ ਉਹਨਾਂ ਦੀ ਇੱਕ ਸੋਚ ਬਣੀ ਹੁੰਦੀ ਆ ਕਿ ਜਦੋਂ ਮੈਂ ਆਪਣੇ ਪਾਰਟਨਰ ਨੂੰ ਪਹਿਲੀ ਵਾਰ ਮਿਲਣਾ, ਮੈਂ ਫਿਜ਼ੀਕਲ ਰਿਲੇਸ਼ਨ ਬਣਾਉਣੇ ਆ, ਜੇ ਮੈਂ ਉਹਨੂੰ ਪਹਿਲੀ ਵਾਰ ਸੰਤੁਸ਼ਟ ਕਰਤਾ ਤਾਂ ਉਹ ਮੇਰੇ ਨਾਲ ਲਾਈਫ ਟਾਈਮ ਨਿਭਾਊ।
ਜੀ, ਉਹਨਾਂ ਗਿਣਤੀ ਹੈਗੀ ਹੈ। ਹੂੰ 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 ਹੂੰ
ਜੇ ਮੈਂ ਪਹਿਲੀ ਵਾਰ ਹੀ ਫੇਲ ਹੋ ਗਿਆ, ਹੋ ਸਕਦਾ ਉਹ ਮੈਨੂੰ ਛੱਡ ਕੇ ਚਲੀ ਜਾਵੇ।
ਹੂੰ
ਹੁਣ ਇੱਥੇ ਗੱਲ ਸੋਚਣ ਵਾਲੀ ਆ, ਉਹਨੂੰ ਇਹ ਕਿਵੇਂ ਪਤਾ ਲੱਗਿਆ?
ਹੂੰ ਕੀ ਮਤਲਬ ਸਹੀ,
ਕਿਉਂਕਿ ਉਹ ਇਹ ਗੱਲਾਂ ਸੁਣਦੇ ਆਇਆ, ਚਾਹੇ ਉਹ ਸੋਸ਼ਲ ਮੀਡੀਆ ਤੇ ਆ, ਜਿਵੇਂ ਆਪਾਂ ਚਾਹੇ ਐਡਾਂ ਲਾ ਲਓ ਹਨਾ ਲਾ ਕੇ, ਜਾਂ ਸਾਡੀਆਂ ਸੱਥਾਂ ਦੇ ਵਿੱਚ, ਜਾਂ ਸਾਡੇ ਉਹ ਲੋਕ ਜਿਹੜੇ ਇੱਕ ਦੂਜੇ ਨੂੰ ਹਨਾ ਕਹਿੰਦੇ ਆ ਬਈ ਯਾਰ ਅੱਜ ਐਂ ਕਰਕੇ ਜਾਈ, ਐਂ ਕਰਕੇ ਜਾਈ, ਵੀ ਗਲਤ ਗਾਈਡ ਕਰ।
ਹੂੰ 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 ਮਤਲਬ ਮਾਹੌਲ ਆ ਜਿਹੜਾ ਕਿਤੇ ਨਾ ਕਿਤੇ ਸੰਗਤ ਆ, ਉਹ ਬਹੁਤ ਪ੍ਰਭਾਵ ਪਾਉਂਦੀ ਆ।
ਹਾਂ, ਉਹ ਛੋਟੇ ਹੁੰਦੇ ਤੋਂ ਉਹ ਸੁਣਦਾ ਆ ਰਿਹਾ, ਉਹਦੇ ਦਿਮਾਗ ਦੇ ਵਿੱਚ ਘਰ ਕਰ ਗਈ, ਘਰ ਕਰ ਗਈ। ਹੁਣ ਉੱਥੇ ਸੋਚਣ ਵਾਲੀ ਗੱਲ ਇਹ ਸੀ, ਉਹ ਬੰਦੇ ਨੂੰ ਸੋਚਣਾ ਚਾਹੀਦਾ ਸੀ ਕਿ ਮੈਂ ਆਪਣੇ ਆਪ ਨੂੰ ਪਹਿਲਾਂ ਟੈਸਟ ਕਿੱਥੇ ਕੀਤਾ, ਮੈਂ ਕਿੱਥੇ ਚੈੱਕ ਕਰ ਲਿਆ ਬਈ ਜਿੱਥੇ ਮੈਨੂੰ ਪਤਾ ਲੱਗ ਸਕੇ ਕਿ ਮੈਂ ਪਾਸ ਹੋਊਂਗਾ ਜਾਂ ਫੇਲ ਹੋਊਂਗਾ।
ਕਿੱਥੇ, ਹੂੰ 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 ਬਿਲਕੁਲ।
ਸਭ ਤੋਂ ਜ਼ਰੂਰੀ। ਉਹ ਬੰਦਾ ਅਣਜਾਣੇ 'ਚ ਡਰਦਾ ਸਟੈਪ ਚੱਕ ਬਹਿੰਦਾ, ਚਾਹੇ ਕੋਈ ਵੈਗਰਾ, ਚਾਹੇ ਕੋਈ ਜਿਹੋ ਜਿਹੀ ਉਹਦੀ ਸੁਸਾਇਟੀ ਆ। ਦੇਖੋ, ਕੋਈ ਦੋਸਤ ਉਹਨੂੰ ਕਹਿ ਦਿੰਦਾ ਵੀ ਅੱਜ ਵੈਗਰਾ ਖਾ ਕੇ, ਕੋਈ ਅੱਜ ਦੋਸਤ ਕਹਿ ਦਿੰਦਾ ਤੂੰ ਅੱਜ ਅਫੀਮ ਜਾਂ ਭੁੱਕੀ ਜਾਂ ਕੋਈ ਵੀ ਨਸ਼ਾ ਕਰਕੇ ਜਾਈ, ਤਾਂ ਉਹ ਨਸ਼ਾ ਤੇ ਦੂਜੀ ਵਾਰ ਕੀ ਹੁੰਦਾ, ਤਾਂ ਦੂਜੀ ਵਾਰ ਵੀ ਉਹਦੇ ਮਨ ਦੇ ਵਿੱਚ ਫਿਰ ਇਹ ਆਉਂਦਾ, ਪਿਛਲੀ ਵਾਰ ਤਾਂ ਮੈਂ ਭੁੱਕੀ ਖਾ ਕੇ ਵਗ ਗਿਆ ਸੀਗਾ, ਜੇ ਐਤਕੀ ਖਾ ਕੇ ਨਾ ਗਿਆ, ਐਤਕੀ ਤਾਂ ਪੱਕਾ ਹੀ ਆ ਫੇਲ।
ਹੂੰ ਹੂੰ ਹੂੰ
ਠੀਕ ਆ। ਇਸ ਤਰ੍ਹਾਂ ਦੋ ਤੋਂ ਤਿੰਨ, ਤਿੰਨ ਤੋਂ ਚਾਰ, ਇਸ ਤਰ੍ਹਾਂ ਬੰਦਾ ਫੇਰ ਐਡਿਕਸ਼ਨ ਦੇ ਵਿੱਚ ਆ ਆ ਜਾਂਦਾ।
ਆ ਜਾਂਦਾ। ਠੀਕ ਹੈ,
ਇਹ ਇੱਕ ਬਹੁਤ ਹੀ ਗਲਤ ਆਪਾਂ ਕਹਿ ਦਈਏ ਉਹ ਆ ਵੀ ਜਿਹੜੀਆਂ ਆਪਾਂ ਕਹਿੰਦੇ ਆ ਨਾ ਬਈ ਬੱਚੇ ਜੰਮਦੇ ਹੀ ਬਿਮਾਰ, ਉਹਨਾਂ ਨੂੰ ਕੋਈ ਪ੍ਰੋਬਲਮ ਕਿਉਂ ਹੁੰਦੀ ਆ, ਜਾਂ ਅੱਜ ਮਿਸਕੈਰਜ ਕਿਉਂ ਹੋ ਰਹੇ ਨੇ, ਹਨਾ, ਜਾਂ ਨਵੇਂ ਜੋੜੇ ਜ਼ਿਆਦਾਤਰ ਆਪਾਂ ਕਹਿ ਦਈਏ ਬਈ ਹਨਾ ਬੇਔਲਾਦ ਕਿਉਂ ਹੁੰਦੇ ਆ, ਇਹ ਕਾਰਨ ਹੈ ਬਾਈ।
ਹੂੰ ਹੂੰ
ਫਿਰ ਹਾਰਮੋਨ ਤਾਂ ਡਿਸਟਰਬ ਹੋਣੇ।
ਅੰਤ 'ਚ ਮੈਂ ਤੁਹਾਡੇ ਤੋਂ ਜਾਨਣਾ ਚਾਹੁੰਦਾ ਕਿ ਵੀ ਜੇਕਰ ਕੋਈ ਨਸ਼ਾ ਛੱਡਣਾ ਚਾਹੁੰਦਾ ਤਾਂ ਉਹਦੇ ਵਿੱਚ ਮੇਨ ਚੀਜ਼ਾਂ ਕੀ ਨੇ ਨਸ਼ਾ ਨਸ਼ਾ ਛੱਡਣ ਦੇ ਲਈ? ਕਿਤਾਬਾਂ ਪੜ੍ਹਨਾ ਚਾਹੀਦੀਆਂ ਨੇ ਜਾਂ ਉਹਦੇ ਤੋਂ ਧਿਆਨ ਹਟਾਉਣਾ ਚਾਹੀਦਾ ਨਸ਼ੇ ਵੱਲੋਂ, ਮਤਲਬ ਤੁਹਾਡੇ ਹਿਸਾਬ ਦੇ ਨਾਲ?
ਸਭ ਤੋਂ ਪਹਿਲੀ ਗੱਲ ਜੇ ਬੰਦੇ ਨੇ ਨਸ਼ਾ ਛੱਡਣਾ, ਸਭ ਤੋਂ ਪਹਿਲਾਂ ਉਹਨੂੰ ਅਸੈਪਟ ਕਰਨਾ ਪਊਗਾ ਕਿ ਮੈਂ ਗਲਤ ਹਾਂ।
ਜੀ, ਮੈਂ ਗਲਤ ਹਾਂ, ਠੀਕ ਹੈ, ਓਕੇ।
ਉਹਨੂੰ ਮੰਨਣਾ ਪਊਗਾ, ਉਹਨੂੰ ਹਾਲਾਤਾਂ ਨੂੰ, ਰੱਬ ਨੂੰ, ਘਰਦਿਆਂ ਨੂੰ, ਰਿਸ਼ਤਿਆਂ ਨੂੰ, ਸਮਾਜ ਨੂੰ ਦੋਸ਼ ਦੇਣਾ ਬੰਦ ਕਰਨਾ ਪਊਗਾ।
ਠੀਕ ਹੈ।
ਚਾਹੇ ਸਾਡੇ ਨਾਲ ਕੋਈ ਵੀ ਵਧੀਕੀ ਹੋਈ ਹਨਾ, ਤਾਂ ਉੱਥੇ ਇਹਦਾ ਮਤਲਬ ਇਹ ਥੋੜਾ ਬਈ ਉਹਦਾ ਹੱਲ ਨਸ਼ਾ ਸੀ, ਅਸੀਂ ਗਲਤ ਸਟੈਪ ਚੱਕ ਲਿਆ ਅਸੀਂ ਹੋਲ ਉਲਝੇ, ਅਸੀਂ ਉਹ ਤੋਂ ਬਿਨਾਂ ਵੀ ਹੱਲ ਕਰ ਸਕਦੇ ਸੀ।
ਹੋ ਗਈ, ਠੀਕ ਹੈ, ਜੀ, ਹੂੰ।
ਤਾਂ ਉੱਥੇ ਸਾਨੂੰ ਪਹਿਲਾਂ ਅਸੈਪਟ ਕਰਨਾ ਪਊ ਕਿ ਮੈਂ ਗਲਤ ਸੀ। ਉਸ ਤੋਂ ਬਾਅਦ ਸਾਨੂੰ ਇਮਾਨਦਾਰੀ ਆਪਣੇ 'ਚ ਲਿਆਉਣੀ ਪਊਗੀ।
ਠੀਕ ਹੈ।
ਇਮਾਨਦਾਰੀ, ਕਿਉਂਕਿ ਸਾਡੀ ਜ਼ਿੰਦਗੀ ਆ, ਸਾਡਾ ਪਰਿਵਾਰ ਆ, ਕਿਸੇ ਦਾ ਜਾਣਾ ਕੁਛ ਨਹੀਂਗਾ। ਜਦੋਂ ਆਪਾਂ ਇਮਾਨਦਾਰੀ ਲਿਆਵਾਂਗੇ, ਸਵੀਕਾਰ ਕਰਾਂਗੇ ਕਿ ਮੈਂ ਗਲਤ ਸੀ, ਮੈਨੂੰ ਇਹ ਨਸ਼ੇ ਨੇ ਮੇਰੀ ਜ਼ਿੰਦਗੀ ਨੂੰ, ਮੇਰੇ ਪਰਿਵਾਰ ਨੂੰ ਆਪਾਂ ਕਹਿ ਦਈਏ ਵੀ ਉਜਾੜਤਾ, ਹਨਾ, ਸਮਾਜ ਨੂੰ ਵੀ ਇੱਧਰ ਨੂੰ ਲੈ ਗਿਆ, ਤਾਂ ਬੰਦਾ ਉਧਰ ਨੂੰ ਸਟੈਪ ਬੈਕ ਕਰ ਸਕਦਾ। ਫੇਰ ਹੁਣ ਉਹ ਚਾਹੁੰਦਾ ਛੱਡਣਾ, ਹੁਣ ਉੱਥੇ ਕੀ ਆ, ਉਹਨੂੰ ਡਰ ਆ ਕੇ ਤੋੜ ਲੱਗੂ।
ਹੂੰ ਹੂੰ ਠੀਕ ਹੈ।
ਤੋੜ ਲੱਗੂ, ਤਾਂ ਉੱਥੇ ਉਹਨੂੰ ਇੱਕ ਉਹ ਦਵਾਈ ਚੂਜ਼ ਕਰਨੀ ਪਊਗੀ ਜਿਹਦੀ ਉਹਨੂੰ ਲਤ ਨਾ ਲੱਗੇ। ਉਹ ਦਵਾਈ ਨਾ ਹੋਵੇ ਜਾਂ ਇੱਕ ਬਦਲ ਕੇ ਨਸ਼ਾ ਨਾ ਹੋਵੇ ਕਿ ਇੱਕ ਨਸ਼ਾ ਛੱਡਿਆ ਦੂਜੇ ਤੇ ਲੱਗੇ।
ਹੂੰ
ਵਾਕਿਆ ਹੀ ਦਵਾਈ ਹੋਵੇ, ਸਬਸਟੀਟਿਊਟ ਨਾ ਹੋਣ, ਬਦਲਾਅ ਨਾ ਹੋਵੇ ਕਿ ਕੁਛ ਦਿਨ ਅਸੀਂ ਸਹਾਰਾ ਲਿਆ। ਜਿਵੇਂ ਕਿ ਮੈਂ ਇੱਕ ਫੋਰ ਐਗਜ਼ਾਮਪਲ, ਆਪਾਂ ਲੈਂਟਰ ਲਾਉਣੇ ਆ ਘਰ ਦਾ, ਆਪਾਂ ਥੱਲੇ ਕਾਲਮ ਕਰਦੇ ਆ ਕੁਛ ਦਿਨਾਂ ਬਾਅਦ ਕਾਲਮ ਹਟਾ ਦਿੱਤਾ ਜਾਂਦਾ ਤੇ ਲੈਂਟਰ ਪੱਕ ਜਾਂਦਾ।
ਠੀਕ ਹੈ। ਜੀ, ਕਾਲਮ ਕਰਦੇ ਹੂੰ
ਦਵਾਈ ਇੱਕ ਸਪੋਰਟ ਵਜੋਂ ਸਾਨੂੰ ਲੈਣੀ ਚਾਹੀਦੀ ਆ, ਕਿ ਅਸੀਂ ਹੈਲਪ ਦੇ ਤੌਰ ਤੇ ਹਨਾ ਉਹਨੂੰ ਲਿਆ ਤੇ ਉਹਨੂੰ ਪਰਾਂ ਕਰਤਾ, ਸਾਈਡ ਕਰਤਾ, ਕਿਉਂਕਿ ਨਸ਼ੇ ਚੋਂ ਤਾਂ ਅਸੀਂ ਨਿਕਲਣਾ ਚਾਹੁੰਦੇ ਹਾਂ।
ਠੀਕ ਹੈ। ਹੂੰ
ਤੋੜ ਤੋਂ ਡਰਦੇ ਅਸੀਂ ਨਸ਼ਾ ਨਹੀਂ ਛੱਡ ਪਾ ਰਹੇ।
ਹੂੰ
ਤੋੜ ਅੱਜ ਕੱਲ੍ਹ ਸਾਇੰਸ ਨੇ ਤਰੱਕੀ ਕੀਤੀ ਆ।
ਮੈਂ ਤੁਹਾਡੀ ਗੱਲ ਨੂੰ ਇੱਥੇ ਰੋਕਣਾ ਚਾਹਾਂਗਾ। ਜੀਭ ਵਾਲੀ ਗੋਲੀ ਪੰਜਾਬ ਸਰਕਾਰ ਦੇ ਰਹੀ ਹੈ, ਉਹ ਉਹਨੂੰ ਕਿੰਨਾ ਕੁ ਸਹਾਈ ਮੰਨਦੇ ਹੋ ਤੁਸੀਂ?
ਬਿਲਕੁਲ ਬਈ, ਜੇ ਮੈਂ ਕਹਾਂ, ਦੇਖੋ ਹਰ ਸਰਕਾਰ ਨੇ ਆਪਣੇ ਲੈਵਲ ਤੇ ਜੋ ਵੀ ਉਹਨਾਂ ਨੂੰ ਉਸ ਸਮੇਂ ਆਇਆ ਰੌਲਾ ਪੈਂਦਾ ਸੀ ਨਸ਼ੇ ਵਾਲਿਆਂ ਦਾ ਹੱਲ ਕਰੋ, ਹੱਲ ਕਰੋ, ਤਾਂ ਫੌਰੀ ਤੌਰ ਤੇ ਇੱਕ ਸਾਡੇ 'ਚ ਕਾਹਲੀ ਬਹੁਤ ਆ, ਤਾਂ ਸਰਕਾਰ ਨੇ ਸਾਨੂੰ ਕਾਹਲੀ ਦੇ ਵਿੱਚ ਉਹ ਚੀਜ਼ ਦੇਤੀ ਦੇਤੀ।
ਠੀਕ ਹੈ ਜੀ। ਠੀਕ ਹੈ। ਹੂੰ
ਤਾਂ ਹੁਣ ਉੱਥੇ ਸਾਨੇ ਸੋਚਣਾ ਨਾ ਬਈ ਇਹ ਚੀਜ਼ ਸਾਡੇ ਲਈ ਗਲਤ ਆ, ਅਸੀਂ ਉਹਦੀ ਲੱਤ ਨਾ ਲਾਵੋ, ਅਸੀਂ ਉੱਥੇ ਵਾਰ-ਵਾਰ ਨਾ ਜਾਵੋ ਡਾਕਟਰਾਂ ਤੇ ਜਿਹੜੇ ਆਊਟ ਸੈਂਟਰ ਨੇ ਬਾਈ, ਅਸੀਂ ਉਹਨਾਂ ਦੇ ਐਡਿਕਟ ਨਾ ਹੋਵੋ। ਉਹਨੂੰ ਇੱਕ ਆਪਾਂ ਕਹਿ ਦਈਏ ਬਈ ਤੁਸੀਂ ਦੇਖੋ, ਮੈਂ ਨਹੀਂ ਕਹਿੰਦਾ, ਖੁਦ ਕੰਪਨੀ ਕਹਿੰਦੀ ਆ ਬਣਾਉਣ ਵਾਲੀ ਕਿ ਇੱਕ ਟੂ ਐਮ ਜੀ ਪਾਵਰ ਦੀ ਗੋਲੀ ਦੋ ਗ੍ਰਾਮ ਹੈਰੋਇਨ ਦੇ ਬਰਾਬਰ ਸਿੰਥੈਟਿਕ ਡਰੱਗ ਆ।
ਅੱਛਾ, ਉਹ ਗੋਲੀ ਜਿਹੜੀ
ਇਸੇ ਕਰਕੇ ਫੌਰੀ ਤੌਰ ਤੇ ਉਹ ਐਕਸ਼ਨ ਕਰਦੀ ਆ ਨਾ।
ਹੂੰ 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 ਠੀਕ ਹੈ।
ਫੌਰੀ ਤੌਰ ਤੇ ਸਾਨੂੰ ਠੀਕ ਕਰਨ ਦੀ ਤੁਸੀਂ ਆਪ ਲਾ ਲਓ ਹਿਸਾਬ ਬਈ ਚੰਗੇ ਤੋਂ ਚੰਗੇ ਬੰਦੇ ਨੂੰ ਉਹ ਇੱਕ ਲਾ ਕੇ ਰੱਖ ਦਿੰਦੀ ਆ ਹਨਾ ਬਈ, ਜਿਹਦੇ ਨਸ਼ੇ ਤੋਂ ਵੀ ਭੈੜੇ ਪਰਿਣਾਮ ਨੇ। ਅਸੀਂ ਬਈ ਹੁਣ ਸਰਕਾਰ ਨੇ ਸਾਨੂੰ ਇੱਕ ਚੀਜ਼ ਦੇਤੀ, ਠੀਕ ਆ, ਹੁਣ ਅਸੀਂ ਬਾਈ ਸ਼ਰਾਬ ਤੇ ਵੀ ਲਿਖਿਆ ਹੋਇਆ ਬਈ ਹਾਨੀਕਾਰਕ ਆ ਸਿਹਤ ਲਈ, ਅਸੀਂ ਕਿਉਂ ਪੀਂਦੇ ਹਾਂ?
ਹੂੰ
ਠੀਕ ਆ, ਅਸੀਂ ਹਰ ਚੀਜ਼ ਤੇ ਲਿਖਿਆ ਹੁੰਦਾ, ਉਹਦੀਆਂ ਸਾਵਧਾਨੀਆਂ, ਸਿਗਰਟ ਤੇ ਲਿਖਿਆ ਹੁੰਦਾ, ਅਸੀਂ ਕਿਉਂ ਪੀਂਦੇ ਹਾਂ ਹਨਾ?
ਹੂੰ
ਸਾਨੂੰ ਆਪ ਨੂੰ ਮੇਨ ਅਕਲ ਹੋਣੀ ਚਾਹੀਦੀ ਆ ਵੀ ਅਸੀਂ ਕੀ ਚੀਜ਼ ਵਰਤਣੀ ਆ। ਮੈਂ ਤੁਹਾਨੂੰ ਪਹਿਲਾਂ ਗੱਲ ਇਹ ਕਹੀ ਸੀ, ਤੁਸੀਂ ਸਵਾਲ ਉਹਦੇ ਚੋਂ ਲਿਆ ਕਿ ਜਦੋਂ ਅਸੀਂ ਨਸ਼ਾ ਛੱਡਣਾ, ਅਸੀਂ ਇਹ ਗੱਲ ਦਾ ਧਿਆਨ ਰੱਖਣਾ ਕਿ ਅਸੀਂ ਇੱਕ ਉਹ ਦਵਾਈ ਚੂਜ਼ ਕਰੀਏ ਜਿਹੜੀ ਦਵਾਈ ਹੋਵੇ, ਨਾ ਕਿ ਸਬਸਟੀਟਿਊਟ, ਬਈ ਨਸ਼ੇ ਦਾ ਬਦਲ ਨਾ ਹੋਵੇ ਜਿਹਦੀ ਸਾਨੂੰ ਲੱਤ ਲੱਗ ਜੇ।
ਸਬਸਟੀਟਿਊਟ, ਠੀਕ ਹੈ। ਹੂੰ
ਇਹ ਨਾ ਹੋਵੇ ਅਸੀਂ ਨਸ਼ਾ ਛੱਡੀਏ ਤੇ ਦਵਾਈ ਤੇ ਲੱਗ ਜਾਈਏ।
ਹੂੰ
ਜਿਵੇਂ ਹੁਣ ਅਸੀਂ ਕਰਦੇ ਹਾਂ, ਮੈਂ ਕਹਿੰਦਾ ਸਾਡਾ ਜੋ ਤਰੀਕਾ, ਪਹਿਲੀ ਗੱਲ ਗੌਰਮੈਂਟ ਵੱਲੋਂ ਅਪਰੂਵਡ ਆ, ਰਜਿਸਟਰਡ ਆ, ਯੂਥ ਤੋਂ ਪਾਸ ਆ, ਜੀ ਐਮ ਪੀ ਸਰਟੀਫਾਈਡ ਆ, ਫੈਮਿਲੀ ਕਾਉਂਸਲਿੰਗ, ਪੇਸ਼ੈਂਟ ਕਾਉਂਸਲਿੰਗ ਹੈ ਨਾ, ਹਰ ਤਰੀਕੇ ਨਾਲ ਅਸੀਂ ਯਤਨ ਕਰਦੇ ਹਾਂ ਕਿ ਪੇਸ਼ੈਂਟ ਨੂੰ, ਕਿਉਂਕਿ ਆਪ ਇਹ ਚੀਜ਼ਾਂ ਦੇਖੀਆਂ ਨੇ ਬਾਈ।
ਠੀਕ ਹੈ। ਹੂੰ
ਮੈਂ ਚਾਲੀਵੇਂ ਦਿਨ ਦਵਾਈ ਬੰਦ ਹੋ ਜਾਂਦੀ ਆ, ਪਹਿਲੇ ਦਿਨ ਤੋਂ ਕੰਮ ਕਰਦੀ ਆ।
ਠੀਕ ਹੈ।
ਵੱਡੇ ਤੋਂ ਵੱਡਾ ਨਸ਼ਾ ਨਸ਼ੇੜੀ ਆਪਾਂ ਕਹਿ ਦਈਏ ਨਸ਼ਾ ਕਰਨ ਵਾਲਾ ਪਹਿਲੇ ਦਿਨ ਤੋਂ, ਚਾਹੇ ਕੋਈ ਬਿਨਾਂ ਨਸ਼ਾ ਕੀਤੇ ਸਾਡੇ ਕੋਲ ਆ ਜਾਵੇ, ਪਰ ਉਹ ਬੰਦਾ ਸੰਪਰਕ ਸਾਡੇ ਨਾਲ ਕਰੇ ਜਾਂ ਜਿੱਥੇ ਵੀ ਕਰੇ, ਜਿਹਨੇ ਨਸ਼ਾ ਛੱਡਣਾ, ਜਿਹਨੇ ਗੁੰਮਰਾਹ ਕਰਨਾ ਆਪਾਂ ਕਹਿ ਦਈਏ, ਜਾਂ ਜਿਹਨੇ ਘਰਦਿਆਂ ਦੇ ਪ੍ਰੈਸ਼ਰ 'ਚ ਆ ਕੇ ਦਵਾਈ ਲੈਣੀ ਆ, ਦਿਖਾਵੇ ਨੂੰ ਲੈਣੀ ਆ, ਉਹ ਬਿਲਕੁਲ ਨਾ ਉਹ ਕਰੇ ਬਾਈ।
ਹੂੰ ਹੂੰ
ਇਹ ਚੀਜ਼ਾਂ ਚੋਂ ਨਿਕਲਿਆ ਜਾ ਸਕਦਾ, ਠੀਕ ਆ, ਅਸੀਂ ਨਿਕਲ ਸਕਦੇ ਹਾਂ।
ਹੂੰ
ਸਾਡੇ ਸਮਾਜ ਨੂੰ ਵੀ ਸਾਹਮਣਾ ਸਮਝਣਾ ਪਊਗਾ, ਸਾਡੇ ਪਰਿਵਾਰਾਂ ਨੂੰ ਵੀ ਸਮਝਣਾ ਪਊਗਾ ਹਨਾ।
ਠੀਕ ਹੈ ਜੀ।
ਮੇਨ ਗੱਲ ਇੱਕ ਨਸ਼ੇ ਵਾਲੇ ਨੂੰ ਸਾਥ ਦੀ ਲੋੜ ਹੁੰਦੀ ਆ, ਸਪੋਰਟ ਦੀ ਲੋੜ ਹੁੰਦੀ ਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਟਾਈਮ ਦੇਣ ਲਈ।
ਬਾਈ ਸਤਿ ਸ਼੍ਰੀ ਅਕਾਲ ਜੀ ਤੁਹਾਨੂੰ।
ਸੋ ਇਹ ਸਨ ਡਾਕਟਰ ਮਿੱਠੂ ਰੋਹੀੜਾ, ਜਿਹੜੇ ਕਿ ਕਾਫੀ ਸਾਰੇ ਮਰੀਜ਼ਾਂ ਨੂੰ ਇਸ ਨਸ਼ੇ ਦੀ ਦਲਦਲ ਦੇ ਵਿੱਚੋਂ ਕੱਢ ਚੁੱਕੇ ਨੇ।
ਤੇ ਜ਼ਰੂਰਤ ਹੈ ਅਜਿਹੇ ਡਾਕਟਰਸ ਨੂੰ ਅੱਗੇ ਲੈ ਕੇ ਆਉਣ ਦੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਤੁਸੀਂ ਕਿਸੇ ਦਾ ਸਹਾਰਾ ਬਣ ਸਕੋ। Maloud Live ਦੇ ਲਈ ਮੈਂ ਬੈਨ ਸਿੰਘ ਰੋੜੀਆਂ, ਧੰਨਵਾਦ।